ਐਮ ਐਲ ਏ ਮਨਵਿੰਦਰ ਸਿੰਘ ਗਿਆਸਪੁਰਾ। ਸਾਡੇ ਜਵਾਬ ਦੇ ਕੇ ਜਾ ਸਵਾਲਾਂ ਦੇ।
ਆਮ ਆਦਮੀ ਪਾਰਟੀ
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬਾਜੋ ਬਾਜੋ ਬਾਜੋ। ਪਾਰਟੀ ਮੁਰਦਾਬਾਦ, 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 ਮੁਰਦਾਬਾਦ। ਧੱਕਾ ਕਰਦਾ ਐਮਐਲਏ, ਆਹ ਦੇਖ ਲਓ। ਓਏ, ਮੁਰਦਾਬਾਦ, ਮੁਰਦਾਬਾਦ। ਇਹਨਾਂ ਦਾ ਕਾ ਕਾ ਮੁਰਦਾ। ਮੁਰੇ ਆ, ਮੁਰੇ ਓ, ਮੁਰੇ ਆ ਘੁੰਮ ਕੇ। ਮੁਰਦਾ, ਮੁਰਦਾ, ਮੁਰਦਾਬਾਦ, ਮੁਰਦਾ। ਦੇ ਲੋ, ਐਮਐਲਏ ਭੱਜ ਗਿਆ, ਸਵਾਲਾਂ ਜਵਾਬ ਦਿੰਦਾ ਹੋਇਆ। ਮੁਰਦਾਬਾਦ। ਇਹ ਭੱਜ ਗਏ। ਆਹ ਦੇਖੋ, ਆਹ ਭੱਜ ਗਿਆ। ਟਰਾਲੀ ਚੋਰ ਮੁਰਦਾਬਾਦ। ਆਹ ਦੇਖ ਲਓ, ਆ ਕੇ ਟਰਾਲੀ ਚੋਰ ਭੱਜ ਗਿਆ ਐਮਐਲਏ। ਆਹ ਦੇਖ ਲਓ, ਟਰਾਲੀ ਚੋਰ, ਆਹ ਟਰਾਲੀ ਚੋਰ ਭੱਜ ਗਿਆ, ਉਹ ਭੱਜ ਗਿਆ। ਉਹ ਟਰਾਲੀ ਚੋਰ ਅੰਦਰ ਗਈ, ਉਹ ਭੱਜ ਗਿਆ। ਗਿਆਸਪੁਰਾ ਹਾਂ, ਭੱਜ ਗਿਆ, ਭੱਜ ਗਿਆ ਟਰਾਲੀ ਚੋਰ। ਸਰਕਾਰ ਸਵਾਲਾਂ ਜਵਾਨ ਖਾਣ ਹੁਣ ਜ਼ਰੂਰਤ ਨਹੀਂ ਇਹਨਾਂ ਦੀ ਖੜਨ ਦੀ। ਭੱਜ ਗਿਆ। ਆ ਪ੍ਰਸ਼ਾਸਨ ਵੀ ਠੱਗਾਂ ਦੇ ਹੱਕ 'ਚ ਖੜਦਾ ਚੋਰਾਂ ਦੇ। ਆਹ ਹਾਲ ਨੇ। ਆ ਪ੍ਰਸ਼ਾਸਨ ਦੇਖ ਲਓ, ਪ੍ਰਸ਼ਾਸਨ ਦੇ ਵੀ ਹਾਲ ਦੇਖ ਲਓ। ਆਹ ਠੱਗਾਂ ਦੇ ਹੱਕ 'ਚ ਖੜਦੇ ਆ। ਹਾਂ, ਗੱਲ ਨਹੀਂ ਕਰ ਸਕਦਾ। ਜਿੰਦਾਬਾਦ, ਜਿੰਦਾਬਾਦ। ਲੁਧਿਆਣੇ ਮੁਰਦਾਬਾਦ, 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 ਜਿੰਦਾਬਾਦ, ਮੁਰਦਾਬਾਦ। ਉਹਦੇ ਮਗਰ ਚਲੋ। ਓ ਇੱਧਰ ਆਇਓ, ਇੱਧਰ ਆ ਜਾਓ। ਆਹੀ ਉਹਦੇ ਮਗਰ ਚਲੋ, ਉਹਦੇ ਮਗਰ ਚਲੋ। ਗੁੰਡਿਆਂ ਦੀ ਐਮ ਆ ਜਾਓ, ਆ ਜਾਓ। ਆ ਪ੍ਰਸ਼ਾਸਨ ਦੇਖ ਲਓ, ਗੁੰਡਿਆਂ ਦੀ ਰਾਖੀ ਕਰਨ ਵਾਲਾ ਪ੍ਰਸ਼ਾਸਨ ਪੈਲ ਮੁਰਦਾਬਾਦ। ਗੁੰਡਿਆਂ ਵਾਂਗੂ ਬਜਾਇਆ, ਸਵਾਲਾਂ ਜਵਾਬ ਨਹੀਂ ਕਰ ਸਕਦਾ। ਗਲਤ। ਮੁਰਦਾਬਾਦ। ਮੁਰਦਾ।
ਚਿੱਟਾ ਵੇਚਣੇ ਮੁਰਦਾਬਾਦ। ਪੁਲਿਸ ਵਾਲੇ ਚਿੱਟਾ ਵੇਚਣੇ।
ਅੰਦਰ ਕਹਿੰਦਾ ਝੂਠ ਬਿਆਨੀ ਕਰਦਾ ਐਮਐਲ, ਕਹਿੰਦਾ ਕਾਂਗਰਸ ਬੰਦੇ ਨੇ ਫੜ ਕੇ ਗੱਲ ਕਰ ਲੈਂਦਾ। ਕਾਂਗਰਸ ਬੰਦੇ ਦੱਸ ਦਿੰਦੇ ਅੱਜ ਇਹਨੂੰ। ਹਾਂ, ਮੁਰਦਾਬਾਦ, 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 ਮੁਰਦਾਬਾਦ। ਲਾਓ ਨਾਰੇ। ਮੁਰਦਾ ਜਲਿਆ ਪਰ। ਹਾਂ। ਗੁੰਡਿਆਂ ਦੀ ਰਾਖੀ ਕਰਨਾ ਪੁਲਿਸ ਪ੍ਰਸ਼ਾਸਨ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਕਿਸਾਨਾਂ ਦਾ ਜਵਾਬ ਢਾਉਣ ਵਾਲੀ ਸਰਕਾਰ ਦਾ ਪੁਲਿਸ ਪ੍ਰਸ਼ਾਸਨ ਮੁਰਦਾਬਾਦ,
ਮੁਰਦਾਬਾਦ।
ਡਿਪਟੀ ਮੁਰਦਾਬਾਦ।
ਮਗਰਲੇ ਗੇਟ ਭੱਜ ਗਿਆ, ਗਰਾਊਂਡ ਵਿੱਚ ਦੀ ਸਵਾਲਾਂ ਜਵਾਬ ਨਹੀਂ ਦੇ ਸਕਿਆ ਮਨਵਿੰਦਰ ਸਿੰਘ ਗਿਆਸਪੁਰਾ। ਇਹ ਹਾਲ ਦੇਖ ਲਓ, ਅੰਦਰ ਝੂਠੀ ਬਿਆਨੀ ਕਰਦਾ, ਵਾਹਿਗੁਰੂ ਸਹੁੰ ਅੰਮ੍ਰਿਤ ਛਕ ਝੂਠ ਬੋਲਦੇ ਨੇ। ਇਹ ਹਾਲ ਇਹਨਾਂ ਦੇ ਐਮਐਲਏਆਂ ਦੇ। ਨਾ ਆਹ ਪੁਲਿਸ ਪ੍ਰਸ਼ਾਸਨ ਦੇਖ ਲਓ, ਗੁੰਡਿਆਂ ਦੀ ਰਾਖੀ ਕਰਨ ਵਾਲਾ। ਹੂੰ। ਗੱਡੀਆਂ ਉੱਪਰ ਚਾੜਦੇ ਨੇ ਮਗਦੇ ਉਧਰ ਉਹ ਸਟੇਡੀਅਮ।
ਨਹੀਂ, ਪਾਣੀ ਤਾਂ ਉਹੀ ਛੱਡਿਆ ਹੋਇਆ।
ਵੀਡੀਓ ਵਾਲੀ।